ਸਾਡਾ ਬਹੁਤ ਨੁਕਸਾਨ ਹੋ ਗਿਆ ਸੀ ਤੇ ਜੀ ਲਗਭਗ ਸਾਡਾ ਪੰਜਾਹ ਹਜ਼ਾਰ ਏਕੜ ਮਰ ਗਿਆ ਸੀ। ਸਰਕਾਰ ਤਾਂ ਆਪਣਾ ਬਸ ਮਸ਼ਹੂਰੀ ਕਰ ਰਹੀ ਹੈ, ਨਾਮ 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 ਵਾਲਿਆਂ ਦਾ ਮਸ਼ਹੂਰੀ ਕੰਪਨੀ ਦੀ। ਕੱਲ੍ਹ ਆਉਣਾ ਸੀ C M ਸਾਹਿਬ ਨੇ, ਪਤਾ ਲੱਗਾ ਸੀ, ਤੇ ਉਦੋਂ ਵੀ ਕੀ ਕਰ ਰਹੇ ਸੀ, ਲਿਆ ਕੇ ਮਸ਼ੀਨਾਂ ਲੈ ਕੇ ਆਏ ਟਰੈਕਟਰਾਂ ਦੇ ਉੱਪਰ। ਜਦੋਂ ਪਤਾ ਲੱਗ ਗਿਆ ਵੀ ਕੈਂਸਲ ਹੋ ਗਿਆ ਪ੍ਰੋਗਰਾਮ, ਉਹ ਮਸ਼ੀਨਾਂ ਵੀ ਗਾਇਬ ਹੋ ਗਈਆਂ ਨੇ। ਪਤਾ ਨਹੀਂ, ਮੈਨੂੰ ਸਮਝ ਨਹੀਂ ਆ ਰਹੀ ਕਿੱਥੇ ਕਹੀ ਜਾਂਦੇ ਨੇ, ਕਿੱਥੇ ਪੈਸਾ ਲੱਗ ਗਿਆ, ਇੰਨੇ ਕਰੋੜ ਲੱਗ ਗਿਆ, ਇੱਥੇ ਕਰੋੜ ਲੱਗ ਗਿਆ। ਕੱਲਾ ਕੱਲਾ ਬੱਚਾ ਬੱਚਾ ਫਿਰ ਰਹੇ ਨੇ ਵੀ ਸਾਡੀ ਕਿਸੇ ਤਰ੍ਹਾਂ ਬਚਤ ਰਹਿ ਜੇ। ਔਰ ਜੰਗਲਾਤ ਮਹਿਕਮਾ ਸਾਨੂੰ ਕਹਿੰਦਾ ਕਿ ਦਾਬੜਾ ਵੀ ਤੁਸੀਂ ਮਿੱਟੀ ਦਾ ਚੱਕ ਲਿਆਣਾ ਵਿੱਚੋਂ ਤੇ ਫਿਰ ਪਰਚਾ ਕਰ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਮਕਰੌੜ ਸਾਹਿਬ ਦੇ ਉਸ ਪੁਲ ਦੇ ਉੱਤੇ, ਉਸ ਘੱਗਰ ਦੇ ਉੱਤੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ। ਇਹ ਜਿਹੜੀਆਂ ਤਸਵੀਰਾਂ ਨੇ, ਇਹ ਮਕਰੌੜ ਸਾਹਿਬ ਦੇ ਉਸ ਚੋਏ ਦੀਆਂ ਨੇ ਜੋ ਕਿ ਖੇਤਾਂ ਦੇ ਵਿੱਚ ਤੇ ਪਿੰਡਾਂ ਵਿੱਚ ਤਬਾਹੀ ਮਚਾਉਂਦਾ। ਹੁਣ ਜੇ ਇਹਨੂੰ ਕਹਿ ਦਈਏ ਤਾਂ ਆਪਦੇ ਪੀਕ ਦੇ ਉੱਤੇ ਆ ਪੂਰੀ, ਜੇ ਕਹਿ ਦਈਏ ਕੰਨਾਂ ਆਪਣੇ ਕਿਨਾਰਿਆਂ ਤੋਂ ਢਾਈ ਢਾਈ ਤਿੰਨ ਤਿੰਨ ਫੁੱਟ ਇਹ ਥੱਲੇ ਚੱਲ ਰਿਹਾ। ਅਸੀਂ ਆਸ ਕਰਦੇ ਹਾਂ, ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਹਨਾਂ ਲੋਕਾਂ ਨੂੰ ਮੁਸੀਬਤ ਤੋਂ ਬਚਾਈ। ਪਰ ਇੱਥੇ ਦੇ ਲੋਕਲ ਬੰਦਿਆਂ ਨਾਲ ਗੱਲ ਕਰਾਂਗੇ। ਪ੍ਰਧਾਨ ਜੀ, ਕਿਵੇਂ ਆ ਦੋ ਹਜ਼ਾਰ ਤੇਈ ਦੇ ਵਿੱਚ ਬੜੀ ਤਰਥੱਲੀ ਮਚਾਈ ਸੀ?
ਦੇਖੋ, ਤੇਈ ਸਾਡਾ ਬਹੁਤ ਨੁਕਸਾਨ ਹੋ ਗਿਆ ਸੀ ਤੇ ਜੀ ਲਗਭਗ ਸਾਡਾ ਪੰਜਾਹ ਹਜ਼ਾਰ ਏਕੜ ਮਰ ਗਿਆ ਸੀ। ਲੈ ਕੇ ਖਨੌਰੀ ਤੋਂ ਆ ਸਾਰੇ ਪਿੰਡ ਬੰਗਾ, ਬਸਹਿਰਾ, ਹੋਤੀਪੁਰ, ਨਵਾਂ ਗਾਉਂ, ਕੜੈਲ ਤੱਕ, ਕਾਲੀਏ ਤੱਕ, ਔਰ ਇੰਨਾ ਨੁਕਸਾਨ ਹੋ ਗਿਆ ਸੀ ਵੀ ਸਾਡੇ ਪਸ਼ੂਆਂ ਦਾ ਚਾਰਾ ਵੀ ਨਹੀਂ ਸੀ ਬਚਿਆ। ਉਸ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ ਏ ਤੇ ਹਾਲਾਤ ਲਗਭਗ ਹੁਣ ਵੀ ਉਹੀ ਬਣੇ ਪਏ ਨੇ, ਉਨਾ ਹੀ ਪਾਣੀ ਹੋ ਗਿਆ। ਹੁਣ ਇਹ ਹੈ ਵੀ ਗੁਰੂ ਅੱਗੇ ਅਰਦਾਸ ਹੀ ਕਰ ਰਹੇ ਆ ਵੀ ਗੁਰੂ ਕਿਰਪਾ ਕਰੇ ਵੀ ਸਾਡਾ ਪਾਣੀ ਸ਼ਹਿਰ ਚੋਂ ਲੰਘ ਜੇ, ਬਚਾਅ ਸਾਡਾ ਹੋ ਜੇ। ਲੋਕ ਖੜੇ ਨੇ ਵਿਚਾਰੇ ਸਾਰੇ, ਦੋਸਤ ਕਿਸਾਨ ਨੇ ਜਿੰਨੇ ਸਾਰੇ ਡਿਊਟੀਆਂ ਦੇ ਰਹੇ ਨੇ ਦਿਨ ਰਾਤ ਇੱਕ ਕਰਕੇ, ਔਰ ਕੱਲਾ ਕੱਲਾ ਬੱਚਾ ਬੱਚਾ ਫਿਰ ਰਹੇ ਨੇ ਵੀ ਸਾਡੀ ਕਿਸੇ ਤਰ੍ਹਾਂ ਬਚਤ ਰਹਿ ਜੇ।
ਸਰਕਾਰ ਵੱਲੋਂ ਕਹੇ ਜੇ ਪੁਖਤਾ ਪ੍ਰਬੰਧ ਕੀਤੇ ਹੋਏ?
ਸਰਕਾਰ ਸਿਰਫ ਇੱਥੇ ਨਰੇਗਾ ਵਾਲੇ ਜਿਹੜੇ ਸਾਡੇ ਵੀਰ ਹੈਗੇ ਨੇ, ਇੱਥੇ ਲਿਆ ਕੇ ਉਹਨਾਂ ਨੂੰ ਬਿਠਾ ਦਿੰਦੀ ਪੁਲ ਦੇ ਉੱਪਰ। ਇੱਕ ਕਿਲੋਮੀਟਰ ਇੱਧਰ ਨੂੰ ਜਾਓ ਤੁਹਾਨੂੰ ਕੋਈ ਬੱਚਾ ਨਹੀਂ ਲੱਭੇਗਾ, ਇੱਧਰ ਜਾਓ ਇੱਕ ਬੱਚਾ ਨਹੀਂ ਲੱਭੇਗਾ ਤੁਹਾਨੂੰ। ਸਿਰਫ ਇੱਥੇ ਨਰੇਗਾ ਵਾਲੇ ਜਾ ਕੇ ਉਹ ਵਿਚਾਰੇ ਬੈਠੇ ਹੋਏ ਨੇ। ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਤੇਰਵੀਂ ਕੀਤੀ ਸਾਡੇ ਨਾਲ ਤੇਈ ਤੋਂ ਬਾਅਦ, ਸਾਡੇ ਮਕਰੌੜ ਸਾਹਿਬ ਤੋਂ ਖਨੌਰੀ ਤੱਕ ਲਗਭਗ ਬਾਈ ਕਿਲੋਮੀਟਰ ਇਹਨਾਂ ਨੇ ਜ਼ਮੀਨ ਰਿਕਵਾਇਰ ਕੀਤੀ ਸੀ, ਜੋ ਕਿ ਬਹੁਤ ਘੱਟ ਸਾਨੂੰ ਪੈਸਾ ਮਿਲਿਆ ਸੀ ਜ਼ਮੀਨ ਦਾ ਰਿਕਵਾਇਰ ਕਰਨ ਦਾ, ਛੇ ਲੱਖ ਰੁਪਏ ਕਿੱਲੇ ਦਾ ਮਿਲਿਆ ਸੀ। ਡਰੇਨ ਮਹਿਕਮੇ ਨੇ ਲਈ ਸੀ ਵੀ ਸਫਾਈ ਕਰਨ ਵਾਸਤੇ। ਹੁਣ ਕੀ ਕੀਤਾ ਹੈ ਸਰਕਾਰ ਨੇ, ਇਹਨਾਂ ਨੇ ਸਾਰੇ ਲੈ ਕੇ ਇੱਥੋਂ ਸਾਡੇ ਤੋਂ ਮਕਰੌੜ ਸਾਹਿਬ ਤੋਂ ਖਨੌਰੀ ਤੱਕ ਸਾਰੇ ਬੂਟੇ ਲਵਾਏ ਨੇ ਵਿੱਚ, ਜੋ ਬਹੁਤ ਗਲਤ ਹੈ, ਔਰ ਜੰਗਲਾਤ ਮਹਿਕਮੇ ਨੂੰ ਦੇ ਦਿੱਤੀ ਹੈ। ਔਰ ਜੰਗਲਾਤ ਮਹਿਕਮਾ ਸਾਨੂੰ ਕਹਿੰਦਾ ਕਿ ਦਾਬੜਾ ਵੀ ਤੁਸੀਂ ਮਿੱਟੀ ਦਾ ਚੱਕ ਲਿਆਣਾ ਵਿੱਚੋਂ ਤੇ ਫਿਰ ਪਰਚਾ ਕਰ ਦਿਆਂਗੇ, ਇੱਕ ਬੂਟਾ ਵੀ ਪੱਟੇਗਾ ਤੁਹਾਡੇ ਤੇ ਪਰਚਾ ਕਰ ਦਿਆਂਗੇ। ਇਹ ਸੀ ਬਹੁਤ ਜ਼ੋਰ ਸਾਨੂੰ ਦਰਦ ਇਸ ਗੱਲ ਦਾ, ਇਹ ਨਹੀਂ ਸੀ ਕਰਨਾ ਚਾਹੀਦਾ ਸਰਕਾਰ ਨੂੰ। ਜਦੋਂ ਕਿਸਾਨਾਂ ਤੋਂ ਲਈ ਇਸ ਵਾਸਤੇ ਵੀ ਜ਼ਮੀਨ ਰਿਕਵਾਇਰ ਕੀਤੀ ਹੈ ਵੀ ਸਫਾਈ ਕਰਨ ਵਾਸਤੇ, ਉਹ ਬਜਾਏ ਸਫਾਈ ਦੇ ਸਗੋਂ ਇਹਨਾਂ ਨੇ ਜੰਗਲ ਬਣਾਉਣਾ ਸ਼ੁਰੂ ਕਰ ਦਿੱਤਾ ਹੈ।
ਪ੍ਰਧਾਨ ਜੀ, ਜਿਹੜਾ ਹੁਣ ਚੋਆ ਇਹ ਪੂਰਾ ਪੀਕ ਤੇ ਚੱਲ ਰਿਹਾ ਕਿਤੋਂ ਬੰਨ ਜਿਹੜਾ ਪਹਿਲਾਂ ਪਿਛਲੀ ਵਾਰ ਟੁੱਟੇ ਤੇ ਉਹ ਹੁਣ ਉਹਨਾਂ ਦੇ ਹਾਲਾਤ ਕਿਵੇਂ?
ਜੀ, ਨਹੀਂ, ਫਿਲਹਾਲ ਕਿਰਪਾ ਗੁਰੂ ਦੀ, ਪਰ ਹੈ ਬਿਲਕੁਲ ਐਨ ਸਿਰੇ ਤੇ ਹੀ ਬਸ, ਕਿਤੇ ਦੋ ਫੁੱਟ, ਕਿਤੇ ਤਿੰਨ ਫੁੱਟ, ਕਿਤੇ ਦੋ ਫੁੱਟ, ਤਿੰਨ ਫੁੱਟ। ਪਰਮਾਤਮਾ ਦੀ ਕਿਰਪਾ ਨਾਲ ਬਸ ਬਚੇ ਹੋਏ ਆ। ਬਾਕੀ ਕੋਈ ਜੇ ਪ੍ਰਸ਼ਾਸਨ ਦੀ ਗੱਲ ਕਹੀਏ, ਦੇਖੋ ਕਹਿ ਠੀਕ ਹੈ, ਡਿਊਟੀਆਂ ਸਾਰੇ ਅਫਸਰ ਨਿਭਾ ਰਹੇ ਨੇ ਆਪਦੀਆਂ ਆਪਦੀਆਂ, ਕਿਉਂਕਿ ਉਹਨਾਂ ਡਿਊਟੀਆਂ ਨਿਭਾਉਣੀਆਂ ਹੁੰਦੀਆਂ ਨੇ, ਉਹਨਾਂ ਦਾ ਫਰਜ਼ ਬਣਦਾ ਹੈ। ਪਰ ਕੋਈ ਬਾਹਲਾ ਕਿਤੇ ਸਫਾਈ ਐਤਕੀ ਡਰੇਨ ਦੇ ਵਿੱਚ ਨਹੀਂ ਹੋਈ, ਨਾ ਘੱਗਰ 'ਚ ਹੋਈ, ਨਾ ਕਿਸੇ ਹੋਰ ਦੇ ਵਿੱਚ ਹੋਈ। ਪਤਾ ਨਹੀਂ, ਮੈਨੂੰ ਸਮਝ ਨਹੀਂ ਆ ਰਹੀ ਕਿੱਥੇ ਕਹੀ ਜਾਂਦੇ ਨੇ ਕਿੱਥੇ ਪੈਸਾ ਲੱਗ ਗਿਆ, ਇੰਨੇ ਕਰੋੜ ਲੱਗ ਗਿਆ, ਇੱਥੇ ਕਰੋੜ ਲੱਗ ਗਿਆ। ਇਹ ਤਾਂ ਮੈਨੂੰ ਤਾਂ ਕੋਈ ਲੱਗੀ ਨਹੀਂ ਹੈ ਜੀ ਕੋਈ।
ਪ੍ਰਧਾਨ ਜੀ, ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਨੇ, ਉਹ ਕਹਿੰਦੇ ਦੋ ਸੌ ਤਿਹੱਤਰ ਕਰੋੜ ਰੁਪਈਆ ਡਰੇਨਾਂ ਦੀ ਸਫਾਈ ਵਾਸਤੇ। ਤੁਸੀਂ ਉਰੇ ਚਸ਼ਮਦੀਨ ਹੋ, ਕੋਈ ਸਫਾਈ ਹੋਈ? ਕਿਉਂਕਿ ਸਾਰਿਆਂ ਨਾਲੋਂ ਵੱਧ ਤਬਾਹੀ ਇਸ ਚੋਏ ਨੇ ਮਚਾਈ।
ਸਾਨੂੰ ਤੇ ਲੈ ਕੇ ਇੱਥੋਂ ਬਾਈ ਜੀ ਚਾਂਦਪੁਰਾ ਬੰਨ ਤੋਂ, ਕੜੈਲ ਤੋਂ, ਜਾਖਲ ਤੋਂ, ਹਰਿਆਣੇ ਤੋਂ ਖਨੌਰੀ ਤੱਕ, ਸਾਨੂੰ ਤਾਂ ਕਿਤੇ ਇੱਕ ਚਮਚਾ ਲਾਇਆ ਦਿਖਾ ਦੇਣ ਕਿਤੇ ਇਹ। ਆ ਹੁਣ ਵੀ ਕੱਲ੍ਹ ਆਉਣਾ ਸੀ ਸੀਐਮ ਸਾਹਿਬ ਨੇ, ਪਤਾ ਲੱਗਾ ਸੀ, ਤੇ ਉਦੋਂ ਵੀ ਕੀ ਕਰ ਰਹੇ ਸੀ, ਲਿਆ ਕੇ ਮਸ਼ੀਨਾਂ ਲੈ ਕੇ ਆਏ ਟਰੈਕਟਰਾਂ ਦੇ ਉੱਪਰ। ਜਦੋਂ ਪਤਾ ਲੱਗ ਗਿਆ ਵੀ ਕੈਂਸਲ ਹੋ ਗਿਆ ਪ੍ਰੋਗਰਾਮ, ਉਹ ਮਸ਼ੀਨਾਂ ਵੀ ਗਾਇਬ ਹੋ ਗਈਆਂ ਨੇ। ਪਤਾ ਨਹੀਂ ਕਿੱਥੇ ਲਈ ਫਿਰਦੇ ਨੇ, ਕਿੱਥੇ ਸਫਾਈ ਕਰਾ ਰਹੇ ਨੇ।
ਇਹ ਤਾਂ ਉਹ ਗੱਲ ਹੋ ਗਈ ਜਿਵੇਂ ਦੋ ਹਜ਼ਾਰ ਚੌਵੀ ਚ ਭਗਵੰਤ ਸਿੰਘ ਮਾਨ ਆਏ ਸੀ ਉਰੇ, ਮਸ਼ੀਨਾਂ ਆ ਗਈਆਂ, ਸਫਾਈ ਹੋਣ ਲੱਗ ਗਈ, ਜੋ ਚਲੇ ਗਏ ਉਦੋਂ ਹੀ ਨਾਲ ਦੀ ਨਾਲ ਚੱਕ ਗਏ।
ਬਾਈ ਬਿਲਕੁਲ, ਉਹ ਵੀ ਉਹ ਵੀ ਤਾਂ ਹੀ ਹੋਈ ਸੀ। ਅਸੀਂ ਬਾਅਦ ਦੇ ਵਿੱਚ ਤੁਸੀਂ ਸਾਨੂੰ ਪੁੱਛਣ ਲੱਗ ਪਏ, ਅਸੀਂ ਕਹਿ ਤਾ ਮਸ਼ੀਨਾਂ ਲੈ ਗਏ, ਨਾਲ ਦੀ ਨਾਲ ਹੀ ਬਾਅਦ ਦੇ ਵਿੱਚ ਫਿਰ ਮਸ਼ੀਨਾਂ ਆ ਗਈਆਂ। ਹਾਂ, ਇੱਕ ਜ਼ਰੂਰ ਹੈ ਜਿਹੜੀ ਗੱਲ ਇਹਨਾਂ ਕੀਤਾ ਉਹ ਸਾਨੂੰ ਕ- ਮੰਨਣੀ ਪਏਗੀ। ਅਸੀਂ ਗੱਲ ਤੋਂ ਇਹ ਨਹੀਂ ਵੀ ਕੋਈ ਸਿਆਸੀ ਗੱਲ ਕਰ ਰਹੇ ਹਾਂ। ਲੈ ਕੇ ਮਕੋਰੜ ਸਾਹਿਬ ਤੋਂ ਤੇ ਕੜੈਲ ਤੱਕ ਅਠਾਰਾਂ ਕਿਲੋਮੀਟਰ ਇਹਨਾਂ ਨੇ ਕੁਛ ਜਿਹੜੀ ਸੀ ਨਾ ਮਿੱਟੀ ਦੋਨੇ ਪਾਸੇ ਕੁਛ ਪਵਾਈ ਸੀ, ਕੁਛ ਇਹਨਾਂ ਪਾਈ ਸੀ, ਕੋਈ ਜ਼ਿਮੀਂਦਾਰਾਂ ਨੇ ਪਾਈ ਸੀ। ਇਹ ਸਾਰੇ ਚਾਰੇ ਜ਼ਿਮੀਂਦਾਰ ਵਿਚਾਰੇ ਆਪਦੇ ਪੱਲਿਓਂ ਤੇਲ ਫੂਕ ਕੇ, ਆਪਦੇ ਟਰੈਕਟਰ ਇਕੱਠੇ ਕਰਕੇ, ਆਪਦੇ ਸਾਧਨਾਂ ਰਾਹੀਂ ਸਾਰਾ ਕੁਝ ਕਰ ਰਹੇ ਨੇ। ਸਰਕਾਰ ਤਾਂ ਆਪਣਾ ਬਸ ਮਸ਼ਹੂਰੀ ਕਰ ਰਹੀ ਹੈ, ਨਾਮ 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 ਵਾਲਿਆਂ ਦਾ ਮਸ਼ਹੂਰੀ ਕੰਪਨੀ ਦੀ।
ਜਿਵੇਂ ਮਈ ਜੂਨ ਦੇ ਮਹੀਨੇ ਪੂਰਾ ਪੀਕ ਤੇ ਹੁੰਦੀ ਹੈ ਗਰਮੀ, ਉਦੋਂ ਇਸ ਦੇ ਵਿੱਚ ਪਾਣੀ ਹੁੰਦਾ, ਉਦੋਂ ਸਫਾਈ ਹੋ ਸਕਦੀ ਹੈ ਜੇ ਸਰਕਾਰ ਚਾਹੇ?
ਬਿਲਕੁਲ ਬੜੀ ਚੰਗੀ ਹੋ ਸਕਦੀ ਹੈ ਜੀ ਸਫਾਈ, ਕਿਉਂ ਨਹੀਂ ਹੋ ਸਕਦੀ? ਉਸ ਪਰ ਨਹੀਂ ਕੀਤੀ ਕਿਸੇ ਨੇ, ਕੋਈ ਸਫਾਈ ਨਹੀਂ ਕੀਤੀ, ਸਿਰਫ ਪਤਾ ਨਹੀਂ ਕਾਗਜ਼ਾਂ 'ਚ ਹੀ ਕਹਿ ਰਹੇ ਨੇ ਕਿਤੇ, ਅਸੀਂ ਨਹੀਂ ਦੇਖੀ ਸਫਾਈ ਕਿਤੇ ਹੁੰਦੀ ਜੀ।
ਹੁਣ ਅੱਜ ਉਰੇ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ, ਕੋਈ ਸਰਕਾਰੀ ਅਧਿਕਾਰੀ ਵੀ ਪਹੁੰਚੇ ਨੇ?
ਸਰਕਾਰੀ ਅਧਿਕਾਰੀ ਤਾਂ ਅੱਜ ਕੋਈ ਨਹੀਂ ਆਇਆ। ਅਸੀਂ ਬਾਦਲ ਸਾਹਿਬ ਨੂੰ ਵੀ ਜ਼ਰੂਰ ਬੇਨਤੀ ਕਰਾਂਗੇ, ਆ ਰਹੇ ਨੇ ਜਦੋਂ, ਵੀ ਘੱਟੋ ਘੱਟ ਸਾਡਾ ਨਾ ਜਾਂ ਅਸਲੀ ਜਾਂ ਸੱਚਾਈ ਅਸਲੀ ਹੱਲ ਇਹਦਾ, ਜਿੰਨਾ ਚਿਰ ਜਿਵੇਂ ਲੈ ਕੇ ਮਕੋਰੜ ਸਾਹਿਬ ਤੋਂ ਘੱਗਰ ਖਨੌਰੀ ਤੱਕ ਚੌੜਾ ਕੀਤਾ ਸੀ, ਪਹਿਲਾਂ ਇੱਕ ਕਿੱਲਾ ਸੀ, ਫਿਰ ਤਿੰਨ ਕਿੱਲੇ ਕਰਤਾ, ਜਾਂ ਇਹ ਕਹਿ ਲਓ ਵੀ ਪਹਿਲਾਂ ਦੋ ਸੌ ਫੁੱਟ ਸੀ, ਫਿਰ ਛੇ ਸੌ ਫੁੱਟ ਹੋ ਗਿਆ। ਆ ਅੱਗੇ ਤੁਸੀਂ ਕੈਮਰੇ ਧਿਆਨ ਮਾਰੋ ਤੁਸੀਂ, ਪਿੱਛੇ ਹੁਣ ਛੇ ਸੌ ਫੁੱਟ ਹੈ, ਅੱਗੇ ਦੋ ਸੌ ਫੁੱਟ ਹੈ। ਅਸੀਂ ਤਾਂ ਮਰਨ ਕੰਢੇ ਆ ਗਏ ਹਾਂ। ਸਾਡਾ ਮਕੋਰੜ ਸਾਹਿਬ ਤੋਂ ਕੰਦੂ ਖੇੜਾ ਪਿੰਡ ਬਣ ਗਿਆ ਜੋ ਪਹਿਲਾਂ ਬਣਿਆ ਸੀ। ਜਦੋਂ ਕਿ ਫਲੱਡ ਆਉਂਦਾ, ਇੱਥੇ ਆ ਕੇ ਫੋਟੋਆਂ ਖਿਚਾ ਕੇ ਅਫਸਰ ਚਲੇ ਜਾਂਦੇ ਨੇ ਔਰ ਸਾਰਾ ਪਾਣੀ ਪਿੱਛੋਂ ਇਕੱਠਾ ਆ ਕੇ ਹੋ ਜਾਂਦਾ ਹੈ। ਸਾਰਾ ਸਾਡਾ ਨੁਕਸਾਨ ਜਿੰਨੇ ਪਿੰਡ ਦੇ ਨਾਲ ਲੱਗਦੇ, ਸਾਡਾ ਫੁਲਦ, ਮੂਣਕ, ਸਲੇਮਗੜ੍ਹ, ਸੁਰਜਣ ਪੈਣੀ, ਪੁੰਦਰ ਪੈਣੀ, ਸਾਡੇ ਕੁਦੀ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਜਿੰਨਾ ਚਿਰ ਲੈ ਕੇ ਖਨੌਰੀ ਵਾਲੀ ਵਾਲੀ ਤਰਜ਼ ਤੇ ਮਕੋੜ ਸਾਹਿਬ ਵਾਲੀ ਤੇ ਇੱਥੋਂ ਲੈ ਕੇ ਅ, ਚਾਂਦਪੁਰੇ ਬੰਨ੍ਹ ਤੱਕ ਦੋਵੇਂ ਪਾਸੇ ਚੌੜਾ ਨਹੀਂ ਹੁੰਦਾ ਔਰ ਚਾਂਦਪੁਰੇ ਵਾਲੇ ਜਾਂ ਹੈਡ ਦਾ ਨਹੀਂ ਹੱਲ ਹੁੰਦਾ ਜਾਂ ਪਿੱਛੋਂ ਨਹੀਂ ਹੁੰਦਾ, ਉਹਨੇ ਕੋਈ ਹੱਲ ਨਹੀਂ ਹੋਣਾ ਸਰ। ਸੱਚੀ ਗੱਲ ਹੈ ਵੀ ਜਿੰਨਾ ਚਿਰ ਸੈਂਟਰ ਸਰਕਾਰ, ਹਰਿਆਣਾ ਸਰਕਾਰ ਔਰ ਪੰਜਾਬ ਸਰਕਾਰ ਬਹਿ ਕੇ ਪੂਰਾ ਹੱਲ ਨਹੀਂ ਕੱਢਦੀ, ਅਸੀਂ ਤੇ ਜਿਵੇਂ ਇਸੇ ਤਰ੍ਹਾਂ ਜੰਮਦੇ ਰਵਾਂਗੇ, ਮਰਦੇ ਰਵਾਂਗੇ। ਪਹਿਲਾਂ ਤਰਾਨਵੇਂ 'ਚ ਮਰੇ ਅਸੀਂ, ਅਠਾਸੀ 'ਚ ਮਰੇ, ਹੁਣ ਤੇਈ 'ਚ ਮਰੇ, ਜਦੋਂ ਛੋਟੇ ਛੋਟੇ ਸੱਠ 'ਚ ਮਰੇ। ਪਰ ਇਹ ਸਾਡਾ ਤੇ ਰੱਬ ਰਾਖਾ ਹੀ। ਹੋਰ ਵੈਸੇ ਸਰਕਾਰਾਂ ਦਾ ਬਿਲਕੁਲ ਹੋਵੇ, ਸਰਕਾਰ ਇਹ ਕਰ ਸਕਦੀ ਏ ਜਿੰਨਾ ਹੁਣ ਮੁਆਵਜ਼ਾ ਦੇਵੇਗੀ ਜਾਂ ਗੱਲਾਂ ਕਰ ਹੀ ਦਿੰਦੇ ਤਾਂ ਕੁਛ ਵੀ ਨਹੀਂ। ਪਿਛਲੀ ਵਾਰੀ ਸਾਰਿਆਂ ਨੇ ਸਤੱਤਰ ਅਠੱਤਰ ਸੌ ਰੁਪਇਆ ਦਿੱਤਾ ਸੀ।
ਨਹੀਂ, ਉਹ ਤਾਂ ਕਹਿੰਦੇ ਮੈਂ ਮੁਰਗੀ ਮਰੀ ਦਾ ਵੀ ਦੇਊਂਗਾ, ਕੱਦੂ ਦਾ ਵੀ ਦੇਊਂਗਾ, ਦੂਜੇ ਮੁੱਖ ਮੰਤਰੀਆਂ ਨੂੰ ਪਤਾ ਨਹੀਂਗਾ।
ਬਾਈ ਜੀ, ਅਠੱਤਰ ਸੌ ਰੁਪਇਆ ਪ੍ਰਤੀ ਕਿੱਲਾ, ਉਹ ਵੀ ਹੋਇਆ ਕੀ
ਮੁਰਗੀ ਦਾ, ਮੁਰਗੀ ਬੱਕਰੀ ਦਾ
ਪਤਾ ਨਹੀਂ, ਸਾਨੂੰ ਤਾਂ ਨਹੀਂ ਪਤਾ ਜੀ, ਸਾਨੂੰ ਤਾਂ ਵੇਖਿਆ ਨਹੀਂ ਮੁਰਗੀ ਬੱਕਰੀ ਦਾ ਕਿਤੇ ਦਿੱਤਾ। ਅਠੱਤਰ ਸੌ ਰੁਪਇਆ ਕਿੱਲਾ ਦਿੱਤਾ ਇਹਨਾਂ ਨੇ। ਹੋਰ ਵੇਖੋ ਤੁਸੀਂ, ਅਠੱਤਰ ਸੌ ਰੁਪਏ ਦੇ ਵਿੱਚ ਵੀ ਸਾਡੇ ਕਈ ਜ਼ਿਮੀਂਦਾਰ ਨੇ ਵਿਚਾਰੇ ਵੀਹ ਵੀਹ ਕਿੱਲਿਆਂ ਦੇ ਮਾਲਕ ਨੇ, ਤੀਹ ਤੀਹ ਦੇ, ਪੱਚੀ ਪੱਚੀ ਦੇ ਮਾਲਕ ਨੇ। ਉਹ ਵੀ ਇੱਕ ਕਿੱਲਾ ਮਾਪਦੰਡ ਰੱਖਦਾ, ਜਿਹਦੇ ਕੋਲ ਪੰਜ ਕਿੱਲੇ ਨੇ, ਪੰਜ ਕਿੱਲਿਆਂ ਦੇ ਫਾਰਮ ਦਿੱਤਾ ਜਾਏਗਾ, ਬਾਕੀ ਸਾਰੇ ਖੂਹ ਖਾਤੇ। ਉਹ ਵੀ ਹੁਣ ਤੱਕ ਕਿਸੇ ਨੂੰ ਆਏ ਨਹੀਂ, ਕਿਸੇ ਨੂੰ ਆਏ ਹੋਏ ਨਹੀਂ।
ਵੱਡਾ ਜ਼ਿਮੀਂਦਾਰ ਆ, ਉਹ ਮਰਦਾ ਮਰੇ ਤਾਂ ਪੰਜ ਕਿੱਲਿਆਂ ਦਾ
ਬਸ ਕਿੱਲੇ ਪੰਜ ਹੀ ਮਿਲਣੇ ਨੇ ਉਹਨੂੰ। ਜਿਹਦੇ ਗਰਦੌਰੀ ਨਾ ਹੈ, ਸਾਡੇ ਸ਼ਾਮਲਾਟ ਕਾਫੀ ਜ਼ਮੀਨ ਹੈ, ਉਹ ਵਿਚਾਰੇ ਕਈਆਂ ਘਰਾਂ ਦੇ ਨਾਲ ਵੀਹ ਵੀਹ ਤੀਹ ਤੀਹ ਕਿੱਲੇ ਹੁੰਦੀ ਹੈ, ਵੀਹ ਵੀਹ ਕਿੱਲੇ ਹੁੰਦੀ ਹੈ, ਇੱਕ ਇੱਕ ਆਪਾਂ ਕਰਾ ਦਿੰਦੇ ਹਾਂ ਪਰਿਵਾਰਾਂ ਚੋਂ, ਉਹਨੂੰ ਪੰਜ ਕਿੱਲਿਆਂ ਦੀ ਮਿਲਣਾ ਸਿਰਫ, ਬਾਕੀ ਤਾਂ ਕੋਈ ਨਹੀਂ ਤੁਹਾਨੂੰ। ਤੇ ਬੂਹੇ ਤੇ ਬਰਾਤ ਆ ਜਾਂਦੀ ਤੇ ਜਿਹੜੇ ਬੱਚਿਆਂ ਦੇ ਕੰਨ ਵਿੰਨਣ ਲੱਗ ਪੈਂਦੇ ਹੁੰਦੇ ਸੀ, ਉਹ ਗੱਲ ਬਣਦੀ ਸਾਡੇ ਨਾਲ ਤਾਂ।
ਵੀ ਕਹਾਵਤ ਹੀ ਬੰਨੋ,
ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਬਾਹਰ ਬਰਾਤ ਬੈਠੀ ਏ ਤੇ ਕੁੜੀ ਨੂੰ ਤਿਆਰ ਕਰਨ ਲੱਗ ਪਿਆ, ਕੰਨ ਵਿੰਨਣ ਲੱਗ ਪਏ। ਇਹ ਕੁਛ ਬਣਦਾ ਸਾਡੇ ਨਾਲ ਤਾਂ। ਹੁਣ ਇੱਥੇ ਇਕੱਠੇ ਹੋ ਜਾਣਗੇ, ਫੋਟੋਆਂ ਖਿਚਾਈ ਜਾਣਗੇ, ਸੱਜੇ ਖੱਬੇ ਜਾਣਗੇ, ਕੁਛ ਨਹੀਂ ਹੈ। ਸਗੋਂ ਅਸੀਂ ਤਾਂ ਬੇਨਤੀ ਕਰ ਰਹੇ ਵੀ ਕਿਰਪਾ ਕਰਨ ਨਾ ਆਉਣ ਸਗੋਂ ਸਰਕਾਰ ਵਾਲੇ, ਔਰ ਸਾਡੇ ਜਿਹੜੇ ਵਿਚਾਰੇ ਜਿੰਨੇ ਜ਼ਿਮੀਂਦਾਰ, ਜਿੰਨੇ ਸਾਡੇ ਬੱਚੇ ਦਿਨ ਕਰਕੇ ਲੱਗੇ ਹੋਏ, ਇਹਨਾਂ ਨੂੰ ਕੰਮ ਕਰਨ ਦੇਣ, ਧਿਆਨ ਰੱਖਣ ਦੇਣ, ਸਾਡਾ ਸਗੋਂ ਧਿਆਨ ਉਧਰ ਨਾ ਭਟਕਾਉਣ, ਇਹ ਸਾਡੇ ਤੇ ਬੇਨਤੀ ਹੈ ਆ ਤੇ ਸਾਡੇ।
ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ, ਬਾਅਦ ਚ ਮੁਆਵਜ਼ਾ ਦੇਣ ਦੀ ਬਜਾਏ, ਪਰ ਦੇਣਾ ਕਿਹੜੇ ਕੰਜਰ ਨੇ ਹੁੰਦਾ ਮੁਆਵਜ਼ਾ, ਤਾਂ ਆਪ ਹੀ ਖਾ ਜਾਂਦੇ ਨੇ। ਦੋ ਸੌ ਬਹੱਤਰ ਕਰੋੜ ਰੁਪਈਆ ਕਿਹਾ ਗਿਆ ਕਾਗਜ਼ਾਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਡਰੇਨਾਂ ਨੂੰ ਸਫਾਈ ਵਾਸਤੇ ਰੱਖਿਆ, ਪਰ ਸਫਾਈ ਕਿਸੇ ਨੇ ਨਹੀਂ ਕੀਤੀ। ਹੁਣ ਜਦੋਂ ਨੱਕ 'ਚ ਚੋ ਕੇ ਮੂੰਹ 'ਚ ਪੈਣ ਲੱਗਿਆ, ਹੁਣ ਭੱਜੇ ਨੇ। ਹੁਣ ਇਹ ਆਪਦੀਆਂ ਫੋਟੋਆਂ ਖਿਚਾਉਂਦੇ ਨੇ, ਉਹੀ ਰਾਸ਼ਨ ਦੀ ਟਰਾਲੀ ਕਿਤੇ ਹੋਰ ਲੈ ਜਾਂਦੇ ਨੇ। ਇਹ ਉਹਨਾਂ ਨੂੰ ਜਿਹੜੇ ਕੁਰਸੀ ਤੇ ਬੈਠੇ ਨੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Iqbal Singh Phagua, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।